ਖਨੌਰੀ ਬਾਰਡਰ ਦੇ ਉੱਪਰੋਂ ਹਰਿਆਣਾ ਵੱਲੋਂ ਆਈ ਫੋਰਸ ਦੇ ਵੱਲੋਂ ਜੇ ਸਿੱਖ ਨੌਜਵਾਨ ਨੂੰ ਚੁੱਕਿਆ ਜਾਂਦਾ, ਚੁੱਕ ਕੇ ਉਸ ਤੋਂ ਬਾਅਦ ਕੁੱਟਿਆ ਜਾਂਦਾ, ਬੇਇੰਤਹਾ ਕੁੱਟਿਆ ਜਾਂਦਾ ਹੈ, ਉਸ ਦਾ ਪਰਿਵਾਰ ਹੁਣ ਸਾਹਮਣੇ ਆਇਆ ਆ। ਪੂਰੀ ਕਹਾਣੀ ਉਸ ਤੇ ਪਰਿਵਾਰ ਨੇ ਦੱਸੀ ਆ। ਦਰਅਸਲ ਇਹ ਨੌਜਵਾਨ ਜਿਹੜਾ ਆ ਪ੍ਰਿਤਪਾਲ ਸਿੰਘ ਨਾਮ ਦਾ ਨੌਜਵਾਨ ਆ, ਜਿਸ ਦੀ ਉਮਰ ਤਕਰੀਬਨ ਤੀਹ ਤੋਂ ਇਕੱਤੀ ਸਾਲ ਆ, ਜਿਸ ਦੀ ਵੀਡੀਓ ਤੁਸੀਂ ਬੀਤੇ ਕੱਲ ਤੋਂ ਦੇਖ ਰਹੇ ਹੋ ਕਿ ਭਾਈ ਰੋਹਤਕ ਦੀ ਪੀਜੀਆਈ ਦੇ ਵਿੱਚ ਇਹ ਨੌਜਵਾਨ ਬੇਸੁੱਧ ਪਿਆ ਦਾਖਲ ਪਿਆ ਆ। ਉਹ ਕਹਿੰਦੇ ਨੇ ਕਿ ਸਾਡਾ ਪਿੰਡ ਨਵਾਂ ਗਾਂਵ ਆ, ਜਿਹੜਾ ਕਿ ਖਨੌਰੀ ਬਾਰਡਰ ਤੋਂ ਬਿਲਕੁਲ ਨਜ਼ਦੀਕ ਆ, ਛੇ ਸੱਤ ਕਿਲੋਮੀਟਰ ਦੀ ਦੂਰੀ ਤੇ। ਉਹ ਕਹਿੰਦੇ ਨੇ ਕਿ ਸਾਡੇ ਪਿੰਡ ਵੱਲੋਂ ਅਸੀਂ ਰੋਜ਼ਾਨਾ ਲੰਗਰ ਲੈ ਕੇ ਜਿਹੜਾ ਹੈਗਾ ਉਹ ਖਨੌਰੀ ਬਾਰਡਰ ਤੇ ਆਉਂਦੇ ਹੁੰਦੇ ਸੀ, ਤੇ ਉਸ ਦਿਨ ਵੀ ਕਹਾਣੀ ਇਹੋ ਸੀ ਕਿ ਲੰਗਰ ਲੈ ਕੇ ਖਨੌਰੀ ਬਾਰਡਰ ਦੇ ਉੱਪਰ ਉਹ ਆਏ ਸੀ। ਤਾਂ ਉਸਦੇ ਪਿਤਾ ਨੇ ਸਾਰੀ ਕਹਾਣੀ ਦੱਸੀ। ਉਸਦੇ ਪਿਤਾ ਕਹਿੰਦੇ ਨੇ ਕਿ ਉਹ ਟਰਾਲੀ ਦੇ ਵਿੱਚ ਬੈਠਾ ਆਪਣਾ ਮੋਬਾਈਲ ਫੋਨ ਜਿਹੜਾ ਚਲਾ ਰਿਹਾ ਸੀ, ਮੈਂ ਨਾਲ ਖੜਾ ਸੀ। ਇਸ ਦੇ ਦੌਰਾਨ ਹੀ ਅਸੀਂ ਦਸ ਪੰਦਰਾਂ ਮਿੰਟ ਹੋਏ ਸੀ ਲੰਗਰ ਵਰਤਾ ਕੇ ਆਏ ਸੀ, ਤਾਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਕਹਿੰਦੇ ਨੇ ਕਿ ਤਕਰੀਬਨ ਵੀਹ ਪੱਚੀ ਜਿਹੜੇ ਗੋਲੇ ਨੇ, ਅਥਰੂ ਗੈਸ ਦੇ ਗੋਲੇ ਨੇ ਜਿਹੜੇ, ਉਹ ਫੋਰਸ ਦੇ ਵੱਲੋਂ ਸੁੱਟੇ ਜਾਂਦੇ ਨੇ। ਇਸੇ ਦੌਰਾਨ ਹੀ ਗੋਲੇ ਸਿੱਟਣ ਦੇ ਦੌਰਾਨ ਹੀ ਧੂੰਆਂ ਇੰਨਾ ਹੋ ਜਾਂਦਾ ਹੈ ਕਿ ਸਾਨੂੰ ਕੁਝ ਪਤਾ ਨਹੀਂ ਲੱਗਦਾ, ਤੇ ਫੋਰਸ ਆਉਂਦੀ ਹੈ ਤੇ ਟਰਾਲੀ ਦੇ ਵਿੱਚੋਂ ਪ੍ਰਿਤਪਾਲ ਸਿੰਘ ਨੂੰ ਚੁੱਕ ਕੇ ਲੈ ਜਾਂਦੀ ਹੈ। ਨਾਲ ਹੀ ਉਹਨਾਂ ਦੇ ਪਿੰਡ ਦੇ ਸਾਬਕਾ ਸਰਪੰਚ ਜਿਹੜੇ ਨੇ, ਸਾਬਕਾ ਸਰਪੰਚ ਉਹ ਵੀ ਆਏ ਸੀ, ਸਾਬਕਾ ਸਰਪੰਚ ਪਰਮਜੀਤ ਸਿੰਘ ਪਰਮਜੀਤ ਸਿੰਘ ਵੀ ਆਏ ਸੀ। ਤਾਂ ਪਰਮਜੀਤ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਫੋਰਸ ਨੇ ਉਸ ਨੂੰ ਚੁੱਕ ਕੇ ਬਾਰਡਰ ਤੋਂ ਪਾਰ ਸੁੱਟਿਆ, ਇਹ ਚੀਜ਼ ਅਸੀਂ ਦੇਖੀ ਆ। ਸੁੱਟਣ ਤੋਂ ਅਗਲੀ ਕਹਾਣੀ ਉਸਦੇ ਪਿਤਾ ਦੱਸਦੇ ਨੇ ਕਿ ਜਦੋਂ ਉਸ ਨੂੰ ਉਸ ਪਾਰ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ ਮੈਂ ਫੋਨ ਕਰਨ ਦੀ ਟਰਾਈ ਕਰਦਾ ਤਾਂ ਫੋਨ ਨਹੀਂ ਲੱਗਦਾ। ਮੈਂ ਕਹਿੰਦੇ ਘਰ ਫੋਨ ਕਰਦਾ ਤਾਂ ਘਰ ਦੇ ਵੱਲੋਂ ਜਦੋਂ ਪ੍ਰਿਤਪਾਲ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਉਹ ਇੱਕੋ ਗੱਲ ਕਹਿੰਦਾ ਆ, ਕਿਉਂਕਿ ਉਹਨਾਂ ਦੀ ਮਾਤਾ ਦੇ ਵੱਲੋਂ ਫੋਨ ਕੀਤਾ ਜਾਂਦਾ, ਉਹ ਇੱਕੋ ਗੱਲ ਜਿਹੜਾ ਹੈਗਾ ਕਹਿੰਦਾ ਹੈ ਕਿ ਮੈਨੂੰ ਬਚਾ ਲਓ, ਇਹ ਮੈਨੂੰ ਕੁੱਟ ਰਹੇ ਨੇ। ਤਾਂ ਜਦੋਂ ਇਹ ਗੱਲ ਉਸਦੇ ਪਿਤਾ ਨੂੰ ਪਤਾ ਲੱਗਦੀ ਹੈ ਤਾਂ ਉਸਦੇ ਪਿਤਾ ਵੀ ਜਿਹੜੇ ਹੈਗੇ ਉਹ ਕਹਿੰਦੇ ਨੇ ਕਿ ਮੈਨੂੰ ਵੀ ਕੁਝ ਪਤਾ ਨਹੀਂ ਲੱਗਦਾ, ਮੈਂ ਲਗਭਗ ਬੇਸੁੱਧ ਹੋ ਜਾਂਦਾ। ਉਸ ਤੋਂ ਬਾਅਦ ਇਹ ਗੱਲਬਾਤ ਜਿਹੜੀ ਆ ਉਸਦੇ ਭਰਾ ਤੱਕ ਵੀ ਪਹੁੰਚਦੀ ਹੈ, ਕਿਉਂਕਿ ਉਸਦਾ ਭਰਾ ਵੀ ਜਿਹੜਾ ਹੈਗਾ ਖਨੌਰੀ ਬਾਰਡਰ ਦੇ ਉੱਪਰ ਪਿੱਛੇ ਸੀ, ਉਹ ਆਪਣੇ ਭਰਾ ਨੂੰ ਵੀ ਕਾਲ ਕਰਦਾ ਹੈ। ਆਪਣੇ ਭਰਾ ਨੂੰ ਕਾਲ ਕਰਕੇ ਇਹ ਵੀ ਕਹਿੰਦਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਇਹ ਜਿਹੜੇ ਹੈਗੇ ਉਹ ਕੁੱਟ ਰਹੇ ਨੇ, ਤੁਸੀਂ ਮੈਨੂੰ ਬਚਾ ਲਵੋ। ਤਾਂ ਉਸਦਾ ਭਰਾ ਗੁਰਵਿੰਦਰ ਸਿੰਘ ਉਹ ਦੱਸਦਾ ਹੈ ਕਿ ਬਾਰਡਰ ਸੀਲ ਸੀ, ਇਸ ਕਰਕੇ ਅਸੀਂ ਸਿੱਧਿਆਂ ਨਹੀਂ ਜਾ ਸਕਦੇ ਸੀ, ਤਾਂ ਅਸੀਂ ਉੱਪਰ ਦੀ ਗਏ, ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਸਾਨੂੰ ਉੱਥੇ ਜਾ ਕੇ ਇਹ ਪਤਾ ਲੱਗਦਾ ਹੈ ਕਿ ਭਾਈ ਨਰਵਾਣੇ ਥਾਣੇ ਦੇ ਵਿੱਚ ਉਸ ਨੂੰ ਲਿਜਾਇਆ ਗਿਆ ਹੈ। ਤੇ ਜਦੋਂ ਅਸੀਂ ਨਰਵਾਣੇ ਥਾਣੇ ਦੇ ਵਿੱਚ ਲਿਜਾਂਦੇ ਹਾਂ ਤਾਂ ਉੱਥੋਂ ਪਤਾ ਲੱਗਦਾ ਹੈ ਕਿ ਨਰਵਾਣੇ ਤੋਂ ਰੋਹਤਕ ਵੱਲੋਂ ਨੂੰ ਲਿਜਾ ਰਹੇ ਨੇ। ਇਹ ਗੁਰਵਿੰਦਰ ਸਿੰਘ ਦੀ ਜ਼ੁਬਾਨੀ ਆ। ਉਹ ਕਹਿੰਦੇ ਨੇ ਕਿ ਜਦੋਂ ਉੱਥੋਂ ਲਿਜਾਇਆ ਜਾਂਦਾ ਤਾਂ ਉਸਦੇ ਪਿਤਾ ਦੀ ਗੱਲਬਾਤ ਜਿਹੜੀ ਉਸਦੇ ਭਰਾ ਦੇ ਨਾਲ ਹੁੰਦੀ ਆ, ਗੁਰਵਿੰਦਰ ਸਿੰਘ ਦੇ ਨਾਲ, ਤਾਂ ਉਹ ਦੱਸਦੇ ਨੇ ਕਿ ਜਦੋਂ ਮੈਂ ਕਾਲ ਕਰਦਾ ਹਾਂ ਗੁਰਵਿੰਦਰ ਨੂੰ ਤਾਂ ਗੁਰਵਿੰਦਰ ਕਹਿੰਦਾ ਹੈ ਕਿ ਅਸੀਂ ਰੋਹਤਕ ਤੋਂ, ਨਰਵਾਣੇ ਤੋਂ ਜਿਹੜਾ ਹੈਗਾ ਉਹ ਰੋਹਤਕ ਦੇ ਵੱਲ ਜਾ ਰਹੇ ਹਾਂ। ਤਾਂ ਉਸ ਤੋਂ ਬਾਅਦ ਰੋਹਤਕ ਦੇ ਪੀਜੀਆਈ ਦੇ ਵਿੱਚ ਉਸ ਨੂੰ ਦਾਖਲ ਕਰਵਾ ਦਿੱਤਾ ਜਾਂਦਾ ਹੈ। ਹੁਣ ਆਉਣੇ ਆ ਅਗਲੀ ਕਹਾਣੀ ਤੇ। ਅਗਲੀ ਕਹਾਣੀ ਇਹ ਆ ਕਿ ਕਹਿੰਦੇ ਨੇ ਕਿ ਜਦੋਂ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਹੋ ਜਾਂਦਾ ਆ ਤਾਂ ਟ੍ਰੀਟਮੈਂਟ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਦੇ ਨਾਲ ਨਹੀਂ ਹੁੰਦਾ, ਸੀਟੀ ਸਕੈਨ ਤੱਕ ਉਹਦਾ ਨਹੀਂ ਹੋਇਆ, ਆਪਰੇਸ਼ਨ ਵੀ ਹੋਣੇ ਨੇ ਸਿਰ ਦੇ, ਸਿਰ ਦਾ ਆਪਰੇਸ਼ਨ ਜਿਹੜਾ ਹੈਗਾ ਉਹ ਵੀ ਨਹੀਂ ਹੋਇਆ। ਉਹ ਕਹਿੰਦੇ ਨੇ ਕੁੱਟਿਆ ਇੰਨੀ ਬੁਰੀ ਤਰ੍ਹਾਂ ਦੇ ਨਾਲ ਜਾਂਦਾ ਹੈ ਕਿ ਉਸ ਦੀਆਂ ਲੱਤਾਂ ਜਿਹੜੀਆਂ ਨੇ ਉਹ ਤੋੜ ਦਿੱਤੀਆਂ ਜਾਂਦੀਆਂ ਨੇ। ਤਾਂ ਕਹਿੰਦੇ ਨੇ ਜਦੋਂ ਅਸੀਂ ਡਾਕਟਰਸ ਦੇ ਨਾਲ ਗੱਲਬਾਤ ਕਰਦੇ ਹਾਂ, ਡਾਕਟਰਸ ਨੂੰ ਕਹਿੰਦੇ ਆ ਕਿ ਭਾਈ ਇੱਥੇ ਇਲਾਜ ਜਿਹੜਾ ਸਹੀ ਨਹੀਂ ਚੱਲ ਰਿਹਾ, ਤੁਸੀਂ ਇਹਨੂੰ ਤੁਸੀਂ ਸਾਨੂੰ ਰੈਫਰ ਕਰੋ ਡੀਐਮਸੀ ਦੇ ਵਿੱਚ ਜਾਂ ਹੋਰ ਕਿਧਰੇ ਸਾਨੂੰ ਰੈਫਰ ਕਰ ਦਿਓ, ਅਸੀਂ ਉੱਥੇ ਜਾ ਕੇ ਪ੍ਰਿਤਪਾਲ ਦਾ ਇਲਾਜ ਆ ਜਿਹੜਾ ਉਹ ਕਰਵਾਵਾਂਗੇ। ਉਹ ਕਹਿੰਦੇ ਨੇ ਕਿ ਸਾਨੂੰ ਲਾਰੇ ਲੱਪੇ ਲਾਏ ਜਾਂਦੇ ਨੇ, ਅੱਜ ਕੱਲ ਅੱਜ ਕੱਲ ਕੀਤਾ ਜਾਂਦਾ ਕਿ ਅਸੀਂ ਉੱਥੇ ਬੈੱਡ ਜਿਹੜਾ ਹੈਗਾ ਆ ਉਹ ਬੁੱਕ ਕਰ ਦਿੱਤਾ ਆ, ਤੁਸੀਂ ਉੱਥੇ ਚਲੇ ਜਾਓ, ਅਸੀਂ ਰੈਫਰ ਤੁਹਾਨੂੰ ਕਰ ਦੇਵਾਂਗੇ। ਤਾਂ ਇਸੇ ਦੌਰਾਨ ਉਹ ਕਹਿੰਦੇ ਨੇ ਕਿ ਸਾਨੂੰ ਪਤਾ ਲੱਗਦਾ ਹੈ ਕਿ ਪ੍ਰਿਤਪਾਲ ਦੇ ਉੱਪਰ ਨਰਵਾਣੇ ਥਾਣੇ ਦੇ ਵਿੱਚ ਇੱਕ ਐਫ ਆਈ ਆਰ ਹੁੰਦੀ ਆ, ਤਿੰਨ ਸੌ ਤਿੰਨ ਸੌ ਸੱਤ ਧਾਰਾ ਜਿਹੜੀ ਹੈਗੀ ਆ ਉਹ ਪ੍ਰਿਤਪਾਲ ਦੇ ਉੱਪਰ ਲਗਾਈ ਜਾਂਦੀ ਹੈ ਕਿ ਐਫ ਆਈ ਆਰ ਦਰਜ ਹੁੰਦੀ ਆ। ਤਾਂ ਉਸ ਤੋਂ ਬਾਅਦ ਫਿਰ ਉਹਨੂੰ ਕਿਹਾ ਜਾਂਦਾ ਕਿ ਭਾਈ ਇਹ ਤਾਂ ਹੁਣ ਪੁਲਿਸ ਦੀ ਦੇਖ ਰੇਖ ਦੇ ਵਿੱਚ ਇੱਥੇ ਆ। ਤਾਂ ਪਰਿਵਾਰ ਇਹ ਵੀ ਕਹਿੰਦਾ ਆ ਪੁਲਿਸ ਨੂੰ, ਪਰਿਵਾਰ ਇਹ ਕਹਿੰਦਾ ਹੈ ਕਿ ਭਾਈ ਅਸੀਂ ਆਪਣੀ ਜ਼ਿੰਮੇਵਾਰੀ ਤੇ ਇਸ ਨੂੰ ਲਿਜਾ ਰਹੇ ਹਾਂ, ਜਦੋਂ ਹੀ ਇਸ ਦਾ ਇਲਾਜ ਹੁੰਦਾ ਆ, ਟਰੀਟਮੈਂਟ ਹੁੰਦਾ ਆ, ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਅਸੀਂ ਜਿਹੜਾ ਹੈਗਾ ਇਹਨੂੰ ਦੁਬਾਰਾ ਪੁਲਿਸ ਦੇ ਅੱਗੇ ਪੇਸ਼ ਕਰ ਦੇਵਾਂਗੇ। ਪਰ ਉਹ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਦੀ ਸਾਡੀ ਗੱਲ ਜਿਹੜੀ ਆ ਉਹ ਨਹੀਂ ਮੰਨੀ ਜਾਂਦੀ, ਨਾ ਤਾਂ ਚੰਗੀ ਤਰ੍ਹਾਂ ਦੇ ਨਾਲ ਇਲਾਜ ਹੋ ਰਿਹਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਉਹ ਹੋ ਰਿਹਾ। ਉਹ ਕਹਿੰਦੇ ਨੇ ਕਿ ਹਾਲੇ ਤੱਕ ਸੀਟੀ ਸਕੈਨ ਤੱਕ ਨਹੀਂ ਹੋਇਆ, ਇਹ ਨਹੀਂ ਪਤਾ ਕਿ ਜਿਹੜਾ ਖੂਨ ਆ ਉਸਦੇ ਅੰਦਰ ਪਿਆ ਜਾਂ ਕਿਸ ਤਰ੍ਹਾਂ ਦਾ ਕੀ ਮਾਹੌਲ ਆ, ਅੰਦਰ ਦਾ ਜਿਹੜਾ ਸੀਨ ਆ ਉਹ ਕੀ ਆ, ਕਹਿੰਦੇ ਹਾਲੇ ਤੱਕ ਇਹ ਚੀਜ਼ ਵੀ ਨਹੀਂ ਪਤਾ ਲੱਗੀ। ਤਾਂ ਪਰਿਵਾਰ ਪਰਿਵਾਰ ਵਾਰ-ਵਾਰ ਇਹੋ ਮੰਗ ਕਰ ਰਿਹਾ ਆ ਕਿ ਭਾਈ ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਜਾਵੇ ਜਾਂ ਹੋਰ ਕਿਸੇ ਹਸਪੀਟਲ ਦੇ ਵਿੱਚ ਰੈਫਰ ਕੀਤਾ ਜਾਵੇ ਜਾਂ ਇਲਾਜ ਸਹੀ ਤਰੀਕੇ ਨਾਲ ਕੀਤਾ ਜਾਵੇ, ਜਿਹੜਾ ਆਪਰੇਸ਼ਨ ਆ ਜਾਂ ਚਾਹੇ ਉਹ ਸਿਟੀ ਸਕੈਨ ਆ, ਜਿਸ ਤਰ੍ਹਾਂ ਦਾ ਬਈ ਇਲਾਜ ਦੀ ਇਸ ਵੇਲੇ ਪ੍ਰਿਤਪਾਲ ਨੂੰ ਜ਼ਰੂਰਤ ਆ ਉਹ ਇਲਾਜ ਉਹਨੂੰ ਜਿਹੜਾ ਹੈਗਾ ਉਹ ਕਰਨਾ ਚਾਹੀਦਾ, ਜਿਹੜੇ ਡਾਕਟਰ ਨੇ ਉਹ ਇਲਾਜ ਕਰਨ, ਅਸੀਂ ਇਹੋ ਮੰਗ ਕਰਦੇ ਹਾਂ, ਜਾਂ ਫਿਰ ਹੋਰ ਹਸਪੀਟਲ ਦੇ ਵਿੱਚ ਰੈਫਰ ਜਿਹੜਾ ਕੀਤਾ ਜਾਵੇ। ਮੈਂ ਉਸੇ ਨੌਜਵਾਨ ਦੀ ਗੱਲ ਕਰ ਰਿਹਾ ਜਿਸ ਦੀ ਤਸਵੀਰ, ਜਿਸ ਦੀ ਵੀਡੀਓ ਅੱਜ ਸਵੇਰ ਤੋਂ ਵਾਇਰਲ ਹੋ ਰਹੀ ਹੈ ਕਿ ਭਾਈ ਰੋਹਤਕ ਪੀਜੀਆਈ ਦੇ ਵਿੱਚ ਆ, ਉਸ ਨੂੰ ਛੁੱਟੀ ਜਿਹੜੀ ਆ ਛੁੱਟੀ ਵੀ ਨਹੀਂ ਦਿੱਤੀ ਜਾ ਰਹੀ, ਰੈਫਰ ਜਿਹੜਾ ਸੌਰੀ ਰੈਫਰ ਜਿਹੜਾ ਉਹ ਵੀ ਕਿਸੇ ਪਾਸੇ ਨਹੀਂ ਕੀਤਾ ਜਾ ਰਿਹਾ, ਪੁਲਿਸ ਦੀ ਨਿਗਰਾਨੀ ਦੇ ਵਿੱਚ ਆ, ਪੁਲਿਸ ਦੀ ਦੇਖ ਰੇਖ ਦੇ ਵਿੱਚ ਆ। ਹੁਣ ਉਹ ਪਰਿਵਾਰ, ਪੂਰਾ ਪਰਿਵਾਰ ਕੈਮਰੇ ਦੇ ਸਾਹਮਣੇ ਆਇਆ, ਉਸਨੇ ਇਸ ਚੀਜ਼ ਜਿਹੜੀ ਹੈਗੀ ਆ ਦੱਸੀ ਆ ਕਿ ਭਾਈ ਬਿਲਕੁਲ ਸੱਚ ਆ, ਤਿੰਨ ਸੌ ਸੱਤ ਦਾ ਪਰਚਾ ਉਸ ਨੌਜਵਾਨ ਦੇ ਉੱਪਰ ਹੋਇਆ ਆ ਤੇ ਰੋਹਤਕ ਪੀਜੀਆਈ ਦੇ ਵਿੱਚ ਉਹ ਨੌਜਵਾਨ ਜਿਹੜਾ ਹੈਗਾ ਦਾਖਲ ਆ, ਉਸ ਨੂੰ ਕਿਸੇ ਹੋਰ ਹਸਪੀਟਲ ਦੇ ਵਿੱਚ ਰੈਫਰ ਨਹੀਂ ਕੀਤਾ ਜਾ ਰਿਹਾ। ਚਲੋ ਠੀਕ ਹੈ, ਰੈਫਰ ਨਹੀਂ ਕੀਤਾ ਜਾ ਰਿਹਾ, ਪਰ ਉਹ ਪਰਿਵਾਰ ਕਹਿੰਦਾ ਹੈ ਕਿ ਘੱਟੋ ਘੱਟ ਇਲਾਜ ਤਾਂ ਸਹੀ ਤਰੀਕੇ ਦੇ ਨਾਲ ਕਰਨ। ਉਹ ਕਹਿੰਦੇ ਨੇ ਕਿ ਇਲਾਜ ਵੀ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਰਿਹਾ। ਵੱਡੀ ਗੱਲ ਇਹ ਆ, ਪਰਿਵਾਰ ਕਹਿੰਦਾ ਹੈ ਕਿ ਹਰ ਰੋਜ਼ ਦੀ ਤਰ੍ਹਾਂ ਅਸੀਂ ਤਾਂ ਸਿਰਫ ਲੰਗਰ ਛਕਾਉਣ ਦੇ ਲਈ ਆਏ ਸੀ, ਪਿੰਡ ਵੱਲੋਂ ਲੰਗਰ ਲੈ ਕੇ ਆਏ ਸੀ, ਕਿਉਂਕਿ ਨਵਾਂ ਗਾਉਂ ਪਿੰਡ ਜਿਹੜਾ ਖਨੌਰੀ ਬਾਰਡਰ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਤੇ ਆ। ਤਾਂ ਉਹ ਕਹਿੰਦੇ ਨੇ ਕਿ ਟਰਾਲੀ ਦੇ ਵਿੱਚ ਬੈਠੇ ਨੂੰ ਚੁੱਕਿਆ, ਉਸ ਤੋਂ ਬਾਅਦ ਕੁੱਟਿਆ ਜਾਂਦਾ ਹੈ, ਲਿਜਾਇਆ ਜਾਂਦਾ ਆ, ਕੁੱਟ ਕੇ ਫਿਰ ਨਰਵਾਣੇ ਥਾਣੇ ਦੇ ਵਿੱਚ ਲੈ ਲਿਜਾਇਆ ਜਾਂਦਾ, ਨਰਵਾਣੇ ਥਾਣੇ ਤੋਂ ਬਾਅਦ ਜਿਹੜਾ ਹੈਗਾ ਰੋਹਤਕ ਪੀਜੀਆਈ ਦੇ ਵਿੱਚ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਤਿੰਨ ਸੌ ਸੱਤ ਦਾ ਪਰਚਾ ਵੀ ਜਿਹੜਾ ਪ੍ਰਿਤਪਾਲ ਸਿੰਘ ਦੇ ਉੱਪਰ ਜਿਹੜਾ ਉਹ ਕੱਟਿਆ ਜਾਂਦਾ ਹੈ। ਇਸ ਚੀਜ਼ ਦੀ ਪੁਸ਼ਟੀ ਉੱਥੋਂ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਨੇ ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਭਾਈ ਅਸੀਂ ਉਸ ਵੇਲੇ ਉੱਥੇ ਮੌਜੂਦ ਸੀ ਜਦੋਂ ਅਸੀਂ ਦੇਖਿਆ ਕਿ ਫੋਰਸ ਦੇ ਵੱਲੋਂ ਚੁੱਕ ਕੇ ਉਸ ਨੂੰ ਬਾਰਡਰ ਤੋਂ ਪਾਰ ਜਿਹੜਾ ਹੈਗਾ ਉਹ ਸੁੱਟਿਆ ਗਿਆ। ਅੱਜ ਪ੍ਰੈਸ ਕਾਨਫਰੰਸ ਪਰਿਵਾਰ ਨੇ ਕੀਤੀ ਆ, ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਨਾਲ ਸਨ। ਤਾਂ ਇਹ ਪ੍ਰੈਸ ਕਾਨਫਰੰਸ ਜਿਹੜੀ ਆ ਕੀਤੀ ਗਈ ਆ। ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸਾਂਝੀ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇੱਕ ਗੁਰਸਿੱਖ ਮੁੰਡੇ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਹੋਇਆ, ਅਣਮਨੁੱਖੀ ਤਸ਼ੱਦਦ ਹੋਇਆ, ਧੱਕੇ ਦੇ ਨਾਲ ਚੁੱਕ ਕੇ ਲਿਜਾਇਆ ਗਿਆ, ਉਸ ਨੂੰ ਕੁੱਟਮਾਰ ਉਸਦੀ ਜਿਹੜੀ ਹੈਗੀ ਕੀਤੀ ਗਈ। ਉਸ ਤੋਂ ਬਾਅਦ ਤਿੰਨ ਸੌ ਸੱਤ ਦਾ ਪਰਚਾ, ਉਸ ਦੇ ਉੱਪਰ ਹੀ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਕੀਤਾ ਗਿਆ। ਤਾਂ ਉਹ ਗੱਲ, ਉਹ ਕਹਾਵਤ ਕਹਿੰਦੇ ਉਹਨਾਂ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ, ਉਹ ਗੱਲ ਹੋ ਗਈ ਕਿ ਉਸ ਨੌਜਵਾਨ ਦੇ ਉੱਪਰ ਹੀ, ਜਿਸ ਨੌਜਵਾਨ ਨੂੰ ਕੁੱਟਿਆ ਜਾਂਦਾ ਹੈ, ਅਣਮਨੁੱਖੀ ਤਸ਼ੱਦਦ ਉਸ ਤੇ ਕੀਤਾ ਜਾਂਦਾ, ਲੱਤਾਂ ਲੱਤ ਉਸ ਦੀ ਜਿਹੜੀ ਆ ਤੋੜੀ ਜਾਂਦੀ ਆ, ਤਾਂ ਉਸ ਤੋਂ ਬਾਅਦ ਉਸ ਦੇ ਉੱਪਰ ਹੀ ਤਿੰਨ ਸੌ ਸੱਤ ਦਾ ਪਰਚਾ ਕੀਤਾ ਜਾਂਦਾ। ਫਿਰ ਰੋਹਤਕ ਪੀਜੀਆਈ ਦੇ ਵਿੱਚ, ਰੋਹਤਕ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਉਹ ਦਾਖਲ ਆ। ਤਾਂ ਉੱਥੇ ਪਰਿਵਾਰ ਦਾ ਇਲਜ਼ਾਮ ਆ, ਪਰਿਵਾਰ ਕਹਿੰਦਾ ਹੈ ਕਿ ਇਲਾਜ ਵੀ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਉਸ ਨੌਜਵਾਨ ਦਾ ਨਹੀਂ ਹੋ ਰਿਹਾ, ਨਾ ਹੀ ਹੋਰ ਕਿਧਰੇ ਡਾਕਟਰ ਜਿਹੜੇ ਨੇ ਉਸ ਨੂੰ ਰੈਫਰ ਕਰ ਰਹੇ ਨੇ।